ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਕੁਝ ਦਿਨ ਬਾਅਦ ਵਿੱਚ ਦਿੱਲੀ ਤੋਂ ਉਹ ਵਣਜਾਰੇ ਸਿੱਖ ਆਏ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ। ਉਹਨਾਂ ਨੇ ਗੁਰੂ ਗੋਬਿੰਦ ਰਾਏ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੈਠ ਗਏ। ਸਤਿਗੁਰੂ ਜੀ ਨੇ ਵਣਜਾਰਿਆਂ ਨੂੰ ਪੁੱਛਿਆ, ਹੇ ਗੁਰੂ ਪਿਆਰਿਓ, ਤੁਸੀਂ ਦੱਸੋ ਕਿ ਸਤਿਗੁਰੂ ਜੀ ਦੇ ਧੜ ਦਾ ਸੰਸਕਾਰ ਕਿਸ ਤਰ੍ਹਾਂ ਕੀਤਾ? ਇਹ ਬਚਨ ਸੁਣ ਕੇ ਵਣਜਾਰੇ ਸਿੱਖ ਨੇ ਉਹ ਸਾਰਾ ਬਿਰਤਾਂਤ ਸਤਿਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਸੁਣਾਇਆ, ਜਿਵੇਂ ਉਸਨੇ ਚਾਂਦਨੀ ਚੌਂਕ ਸਿਪਾਹੀਆਂ ਦੇ ਪਹਿਰੇ ਵਿੱਚੋਂ ਧੜ ਨੂੰ ਰੂੰ ਦੇ ਗੱਡਿਆਂ ਵਿੱਚ ਛੁਪਾ ਕੇ ਰਕਾਬਗੰਜ ਆਪਣੀਆਂ ਛਪਰੀਆਂ ਨੂੰ ਅੱਗ ਲਾ ਕੇ ਸੰਸਕਾਰਿਆ ਸੀ। ਭਾਵੇਂ ਬਾਦਸ਼ਾਹ ਨੇ ਡੌਂਡੀ ਵੀ ਪਟਵਾਈ ਸੀ ਕਿ ਕੋਈ ਇਹਨਾਂ ਦਾ ਸਿੱਖ ਧੜ ਲੈ ਜਾਵੇ ਤੇ ਸੰਸਕਾਰ ਕਰ ਦੇਵੇ, ਪਰ ਜ਼ੁਲਮ ਰਾਜ ਤੋਂ ਡਰਦੇ ਮਾਰੇ ਕਿਸੇ ਨੇ ਵੀ ਆਪਣੇ ਆਪ ਨੂੰ ਸਿੱਖ ਪ੍ਰਗਟ ਨਾ ਕੀਤਾ। ਸੋ ਵਣਜਾਰੇ ਸਿੱਖ ਨੇ ਦੱਸਿਆ ਕਿ ਅਸਾਂ ਇਸ ਤਰ੍ਹਾਂ ਵਿਉਂਤ ਬਣਾ ਕੇ ਸੰਸਕਾਰ ਕਰਕੇ ਸਤਿਗੁਰੂ ਜੀ ਦੇ ਪੁਸ਼ਪ ਤਾਂਬੇ ਦੀ ਗਾਗਰ ਵਿੱਚ ਪਾ ਕੇ ਉੱਥੇ ਹੀ ਟੋਆ ਕੱਢ ਕੇ ਦੱਬ ਦਿੱਤੇ। ਵਣਜਾਰੇ ਸਿੱਖ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ, ਪੁਸ਼ਪ ਉੱਥੇ ਹੀ ਦੱਬੇ ਰਹਿਣ ਦਿਓ, ਜਦ ਸਮਾਂ ਆਏਗਾ ਤਦ ਯਾਦਗਾਰ ਕਾਇਮ ਹੋ ਜਾਵੇਗੀ। ਅਤੇ ਗੁਰੂ ਜੀ ਨੇ ਆਖਿਆ ਕਿ ਮੈਂ ਇੱਕ ਐਸਾ ਸਿੱਖ ਪੈਦਾ ਕਰਾਂਗਾ ਜਿਹੜਾ ਲੱਖਾਂ ਵਿੱਚੋਂ ਪਛਾਣਿਆ ਜਾਵੇਗਾ। ਜਿਸ ਤਰ੍ਹਾਂ ਬੰਗਲਿਆਂ ਵਿੱਚ ਹੰਸ ਨਹੀਂ ਛੁਪਦਾ, ਗਿਰਝਾਂ ਵਿੱਚੋਂ ਮੋਰ ਦਿਸ ਪੈਂਦਾ ਹੈ, ਖੋਤਿਆਂ ਵਿੱਚੋਂ ਘੋੜਾ ਪਛਾਣਿਆ ਜਾਂਦਾ ਹੈ ਅਤੇ ਹਿਰਨਾਂ ਵਿੱਚ ਸ਼ੇਰ ਗਰਜਦਾ ਹੈ, ਇਸੇ ਤਰ੍ਹਾਂ ਹੀ ਅਨੇਕ ਪ੍ਰਕਾਰ ਦੇ ਹਿੰਦੂ ਮੁਸਲਮਾਨ ਭੇਖਾਂ ਵਿੱਚੋਂ ਮੇਰਾ ਸਿੱਖ ਵੀ ਛੁਪਿਆ ਨਹੀਂ ਰਹਿ ਸਕੇਗਾ। ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਵਣਜਾਰਿਆਂ ਨੂੰ ਸ਼ਾਬਾਸ਼ ਦਿੱਤੀ ਕਿ ਤੁਸੀਂ ਆਪਣਾ ਜਨਮ ਸਵਾਰ ਲਿਆ ਹੈ। ਫਿਰ ਸਤਿਗੁਰੂ ਜੀ ਨੇ ਜਦ ਔਰੰਗਜ਼ੇਬ ਦਾ ਹਾਲ ਪੁੱਛਿਆ ਤਾਂ ਉਸ ਸਿੱਖ ਨੇ ਦੱਸਿਆ ਕਿ ਜਿਸ ਦਿਨ ਸਤਿਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਰਾਤ ਹੀ ਸ਼ਹੀਦ ਭਾਈ ਮਤੀ ਦਾਸ ਜੀ ਨੇ ਔਰੰਗਜ਼ੇਬ ਨੂੰ ਸੁਪਨੇ ਵਿੱਚ ਆ ਕੇ ਦਬਾ ਲਿਆ, ਉਸ ਦਾ ਪਲੰਘ ਉਲਟਾ ਕਰ ਦਿੱਤਾ ਅਤੇ ਉਸ ਦੀ ਛਾਤੀ ਤੇ ਬੈਠ ਗਏ। ਬਾਦਸ਼ਾਹ ਔਰੰਗਜ਼ੇਬ ਇੱਕ ਥਾਂ ਸੌਂ ਨਹੀਂ ਸਕਦਾ ਸੀ। ਉਹ ਡਰਦਾ ਕਦੀ ਕਿਸੇ ਮਹਿਲ ਵਿੱਚ ਜਾਂਦਾ ਸੀ, ਕਦੀ ਕਿਸੇ ਮਹਿਲ ਵਿੱਚ ਜਾਂਦਾ ਸੀ। ਸ਼ਹੀਦ ਉਸ ਨੂੰ ਕਹਿੰਦੇ ਸਨ ਕਿ ਅਸੀਂ ਤੈਨੂੰ ਦਿੱਲੀ ਵਿੱਚ ਨਹੀਂ ਰਹਿਣ ਦੇਣਾ। ਇਸ ਤੋਂ ਬਚਣ ਵਾਸਤੇ ਬਾਦਸ਼ਾਹ ਨੇ ਜਾਦੂ ਟੂਣੇ ਵੀ ਕਰਵਾਏ, ਮੁਲਾਣੇ ਵੀ ਸੱਦੇ, ਪਰ ਕੁਝ ਨਾ ਬਣਿਆ। ਇੱਕ ਦਿਨ ਔਰੰਗਜ਼ੇਬ ਨੇ ਸੁਣਿਆ ਕਿ ਦਿੱਲੀ ਵਿੱਚ ਇੱਕ ਵਲੀ ਅੱਲਾ ਪੀਰ ਆਇਆ ਹੈ। ਉਸ ਨੂੰ ਮਿਲਣ ਵਾਸਤੇ ਉਹ ਹੀਰੇ ਮੋਤੀਆਂ ਦੇ ਥਾਲ ਭਰ ਕੇ ਲੈ ਆਇਆ ਅਤੇ ਉਸ ਦੇ ਅੱਗੇ ਰੱਖ ਕੇ ਸਲਾਮ ਕਰਕੇ ਆਪਣੀ ਸਾਰੀ ਗੱਲ ਦੱਸੀ ਕਿ ਮੈਨੂੰ ਕੋਈ ਸ਼ਕਤੀ ਰਾਤ ਨੂੰ ਸੌਣ ਨਹੀਂ ਦਿੰਦੀ, ਤੁਸੀਂ ਕੋਈ ਉਪਾਅ ਦੱਸੋ ਜਿਸ ਕਰਕੇ ਮੈਨੂੰ ਉਹ ਸ਼ਕਤੀ ਤੰਗ ਨਾ ਕਰੇ। ਪੀਰ ਨੇ ਸਾਰੀ ਗੱਲ ਸੁਣ ਕੇ ਅੰਤਰ ਧਿਆਨ ਹੋ ਕੇ ਵਿਚਾਰ ਕੇ ਦੱਸਿਆ ਕਿ ਐ ਬਾਦਸ਼ਾਹ, ਇਹ ਭਾਈ ਮਤੀ ਦਾਸ ਗੁਰੂ ਦਾ ਸਿੱਖ ਹੈ, ਜਿਸ ਨੂੰ ਤੂੰ ਆਰੇ ਨਾਲ ਚਿਰਵਾ ਕੇ ਸ਼ਹੀਦ ਕੀਤਾ ਸੀ। ਉਹ ਬਹੁਤ ਜ਼ਬਰਦਸਤ ਹੈ, ਉਸ ਅੱਗੇ ਕਿਸੇ ਦੀ ਵੀ ਪੇਸ਼ ਨਹੀਂ ਜਾ ਸਕਦੀ। ਤੇਰੇ ਵਾਸਤੇ ਇਹੋ ਹੀ ਚੰਗਾ ਹੈ ਕਿ ਤੂੰ ਦਿੱਲੀ ਛੱਡ ਕੇ ਕਿਸੇ ਦੂਜੇ ਸ਼ਹਿਰ ਵਿੱਚ ਜਾ ਕੇ ਰਹਿ, ਇੱਥੇ ਤੇਰਾ ਰਹਿਣਾ ਬਹੁਤ ਕਠਿਨ ਹੈ। ਦਿੱਲੀ ਵਾਲੇ ਸਿੱਖਾਂ ਤੋਂ ਇਹ ਵਾਰਤਾ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਔਰੰਗਾ ਹੁਣ ਦੱਖਣ ਦੇਸ਼ ਹੀ ਰਹੇਗਾ ਅਤੇ ਉਹ ਮੁੜ ਕਦੀ ਵੀ ਹੁਣ ਦਿੱਲੀ ਨਹੀਂ ਆਵੇਗਾ। ਸ਼ਹੀਦ ਸਿੰਘ ਅਮਰ ਹਨ, ਉਹ ਅੱਜ ਵੀ ਸਾਡੇ ਵਿਚਕਾਰ ਮੌਜੂਦ ਹਨ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਭਾਈ ਮਤੀ ਦਾਸ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਕਮਲਾਂ ਵਿੱਚ ਨਿਵਾਸ ਕੀਤਾ ਹੋਇਆ ਸੀ। ਉਹਨਾਂ ਨੇ ਦੁੱਖ, ਤਕਲੀਫ, ਪੀੜਾ, ਅਣਮਨੁੱਖੀ ਤਸੀਹੇ ਅਤੇ ਕਹਿਰ ਪਿਆਲਿਆਂ ਨੂੰ ਅੰਮ੍ਰਿਤ ਸਮਝ ਕੇ ਪੀ ਲਿਆ ਸੀ। ਇਤਿਹਾਸ ਲੈ ਕੇ ਫਿਰ ਆਪ ਜੀ ਦੇ ਸਨਮੁਖ ਹੋਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।